ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਜ਼ਰਤ ਮੂਸਾ ਜੀ ਇੱਕ ਇਸਲਾਮ ਧਰਮ ਦੇ ਬੜੇ ਉੱਘੇ ਮਹਾਂਪੁਰਖ ਹੋਏ ਨੇ, ਸੰਤ ਹੋਏ ਨੇ। ਉਹ ਇੱਕ ਬੜੀ ਰਮਣੀਕ ਜੰਗਲ ਦੇ ਵਿੱਚ ਜਾ ਕੇ ਇੱਕ ਸੋਹਣੀ ਪਹਾੜੀ ਦੇ ਉੱਤੇ ਬਹਿ ਕੇ ਨਾ ਪਰਮ- ਪਰਮਾਤਮਾ ਦੀ ਉਸਤਤ ਕਰਿਆ ਕਰਦੇ ਸਨ। ਹਰ ਰੋਜ਼ ਉਹ ਵਾਹਿਗੁਰੂ ਦਾ, ਅੱਲਾ ਦਾ ਨਾਮ ਜਪਦੇ ਸਨ। ਤੇ ਜਿਹੜੇ ਜੰਗਲ ਵਿੱਚੋਂ ਲੰਘ ਕੇ ਜਾਂਦੇ ਸੀ ਨਾ, ਤੇ ਰਸਤੇ ਦੇ ਵਿੱਚ ਇੱਕ ਆਜੜੀ ਦਾ ਘਰ ਸੀ। ਉਹ ਆਜੜੀ ਉਸੇ ਜੰਗਲ ਵਿੱਚ ਬੱਕਰੀਆਂ ਭੇਡਾਂ ਚਾਰਦਾ ਹੁੰਦਾ ਸੀ ਤੇ ਹਜ਼ਰਤ ਮੂਸਾ ਜੀ ਉਹਨਾਂ ਦੇ ਘਰ ਦੇ ਅੱਗੋਂ ਲੰਘ ਕੇ ਜਾਂਦੇ ਹੁੰਦੇ ਸੀ। ਆਜੜੀ ਜਿਹੜਾ ਸੀ ਉਹ ਭੇਡਾਂ ਲੈ ਕੇ ਇੱਕ ਵਾਰੀ ਇਲਾਕੇ ਦੇ ਵਿੱਚ ਗਿਆ। ਉਹ ਬੜਾ ਭੋਲਾ ਸੀ ਆਜੜੀ। ਸ਼ਹਿਰ ਦੇ ਇਲਾਕੇ ਵਿੱਚ ਗਿਆ ਤੇ ਸਭ ਤੋਂ ਪਹਿਲਾਂ ਉਹਨੇ ਮਸਜਿਦ ਵੇਖੀ। ਪਹਿਲੀ ਵਾਰੀ ਉਹਨੇ ਮਸਜਿਦ ਵੇਖੀ ਤੇ ਮਸਜਿਦ ਦੇ ਵਿੱਚ ਜਿਹੜੇ ਮੁੱਲਾ ਜੀ ਸੀ ਉਹ ਇਹ ਕਹਿ ਰਹੇ ਸੀ ਕਿ ਪ੍ਰਮਾਤਮਾ ਜਿਹੜਾ ਨਾ ਉਹ ਇਕੱਲਾ, ਉਹਦਾ ਕੋਈ ਮਾਤਾ ਪਿਤਾ ਨਹੀਂ, ਉਹਨੂੰ ਕਿਸੇ ਨੇ ਪੈਦਾ ਨਹੀਂ ਕੀਤਾ, ਨਾ ਕੋਈ ਉਹਦਾ ਭਰਾ ਹੈ, ਨਾ ਕੋਈ ਉਹਦੀ ਭੈਣ ਹੈ, ਨਾ ਕੋਈ ਉਹਦੀ ਮਾਂ ਹੈ ਤੇ ਨਾ ਹੀ ਕੋਈ ਉਹਦਾ ਪਿਓ ਹੈ। ਅੱਜ ਨੇ ਸੁਣਿਆ ਕਿ ਇਹ ਅੱਲਾ ਜਿਹੜਾ ਹੈ ਇਹ ਤੇ ਜਮਾਂ ਹੀ ਮੇਰੇ ਵਰਗਾ ਹੈ, ਮੈਂ ਵੀ ਇਸ ਦੁਨੀਆ ਤੇ ਇਕੱਲਾ ਵਾਂ ਤੇ ਅੱਲਾ ਵੀ ਇਕੱਲਾ, ਮੇਰੀ ਵੀ ਮੇਰਾ ਵੀ ਮਾਂ ਪਿਓ ਨਹੀਂ, ਭੈਣ ਭਰਾ ਨਹੀਂ, ਅੱਲਾ ਦਾ ਵੀ ਕੋਈ ਭੈਣ ਭਰਾ ਨਹੀਂ। ਉਹਨੇ ਸੋਚਿਆ ਵੀ ਇਹ ਵੀ ਵਿਚਾਰਾ ਇਕੱਲਾ ਹੀ ਰਹਿੰਦਾ। ਵਾਪਸ ਆਇਆ ਆਪਣੀ ਕੁਟੀਆ ਦੇ ਵਿੱਚ ਤੇ ਮਸਤ ਮੌਲਾ ਬੰਦਾ ਸੀ ਆਜੜੀ, ਤੇ ਉੱਪਰ ਅੱਖਾਂ ਬੰਦ ਕਰਕੇ ਅੱਲਾ ਨਾਲ ਗੱਲਾਂ ਕਰਨ ਲੱਗ ਗਿਆ। ਕਹਿੰਦਾ, ਅੱਲਾ ਮੈਨੂੰ ਪਤਾ ਲੱਗਿਆ ਕਿ ਤੂੰ ਵੀ ਇਕੱਲਾ ਤੇ ਮੈਂ ਵੀ ਇਕੱਲਾ, ਮੇਰਾ ਵੀ ਮਾਂ ਪਿਓ ਨਹੀਂ, ਤੇਰਾ ਵੀ ਮਾਂ ਪਿਓ ਨਹੀਂ, ਪਰ ਤੈਨੂੰ ਮੈਂ ਆਪਣੇ ਕੁਝ ਗੁਣ ਦੱਸਣਾ ਵੀ ਮੇਰੇ 'ਚ ਬੜੇ ਕੁਝ ਗੁਣ ਹਨ। ਮੇਰੇ ਜਦੋਂ ਮਾਂ ਪਿਓ ਸੀ ਨਾ, ਉਹਨਾਂ ਨੇ ਮੈਨੂੰ ਸਿਖਾਇਆ ਸੀ ਜੰਗਲ ਦੇ ਵਿੱਚ ਕਿਹੜੀਆਂ ਜੜੀਆਂ ਬੂਟੀਆਂ ਚੰਗੀਆਂ ਤੇ ਕਿਹੜੀਆਂ ਮਾੜੀਆਂ, ਤੇ ਜੇ ਕਦੇ ਤੈਨੂੰ ਤਾਪ ਚੜ੍ਹੇ ਨਾ ਤੇ ਮੈਨੂੰ ਜੜੀਆਂ ਬੂਟੀਆਂ ਤੋਂ ਦਵਾਈ ਤਿਆਰ ਕਰਕੇ ਕਰਨੀ ਆਉਂਦੀ ਹੈ ਤੇ ਮੈਂ ਤੇਰਾ ਤਾਪ ਬੜੀ ਜਲਦੀ ਉਤਾਰ ਸਕਣਾ, ਮੇਰੇ ਕੋਲ ਇਹ ਗੁਣ ਹੈ। ਕਹਿੰਦਾ ਇੱਕ ਹੋਰ ਮੇਰੇ ਕੋਲ ਗੁਣ ਹੈ ਕਿ ਮੈਂ ਤੇਰਾ ਕੋਈ ਕੱਪੜਾ ਫਟ ਜੇ, ਤੇਰੀ ਕੋਈ ਜੁੱਤੀ ਟੁੱਟ ਜਾਏ, ਮੈਂ ਗੰਢ ਸਕਣਾ, ਮੇਰੇ ਕੋਲ ਵੀ ਬੜੀ ਵਧੀਆ ਵਧੀਆ ਕਲਾ ਹੈ। ਮੈਨੂੰ ਤੇਰੇ ਬਾ ਤੇਰੇ ਗੁਣਾਂ ਬਾਰੇ ਤਾਂ ਪਤਾ ਨਹੀਂ, ਪਰ ਮੇਰੇ ਕੋਲੇ ਬੜੇ ਵਧੀਆ ਗੁਣ ਨੇ। ਇਹ ਮੈਂ ਜੇ ਤੈਨੂੰ ਕਦੀ ਤਾਪ ਚੜ੍ਹੇ, ਤੂੰ ਕਦੀ ਦੁਖੀ ਹੋਵੇਂ, ਤੈਨੂੰ ਬੁਖਾਰ ਹੋ ਜੇ, ਤੇ ਮੈਨੂੰ ਜੜੀਆਂ ਬੂਟੀਆਂ ਤੋਂ ਦਵਾਈਆਂ ਤਿਆਰ ਕਰਨੀਆਂ ਆਉਂਦੀਆਂ, ਆ ਕੇ ਮੇਰੇ ਕੋਲ ਇਲਾਜ ਕਰਵਾ ਲਈ। ਜੇ ਤੇਰੀ ਜੁੱਤੀ ਟੁੱਟ ਜਾਏ, ਅੱਲਾ ਨੂੰ ਕਹਿ ਰਿਹਾ ਉਹ ਆਜੜੀ ਕਿ ਜੇ ਤੇਰੀ ਜੁੱਤੀ ਟੁੱਟ ਜੇ ਤੇ ਮੇਰੇ ਕੋਲ ਆ ਜੀਂ, ਮੈਂ ਤੇਰੀ ਗੰਢ ਦਿਆਂਗਾ। ਇਸ ਹਜ਼ਰਤ ਮੂਸਾ ਜੀ ਜਦੋਂ ਉਹਨਾਂ ਦੇ ਘਰ ਦੇ ਅੱਗੋਂ ਲੰਘ ਰਹੇ ਸੀ ਨਾ, ਸਾਰੀਆਂ ਗੱਲਾਂ ਸੁਣਦੇ ਪਏ ਸੀ। ਉਹ ਬੜੇ ਗੁੱਸੇ ਵਿੱਚ ਆ ਕੇ ਤੇ ਅੰਦਰ ਚਲੇ ਗਏ। ਜਦੋਂ ਅੰਦਰ ਗਏ, ਉਹਨਾਂ ਨੇ ਆਜੜੀ ਨੂੰ ਬੜੇ ਗੁੱਸੇ ਦੇ ਵਿੱਚ ਝਿੜਕਿਆ ਤੇ ਕਹਿੰਦਾ, ਮੂਰਖਾ, ਅੱਲਾ ਜਿਹੜਾ ਇਸ ਸ੍ਰਿਸ਼ਟੀ ਦਾ ਮਾਲਕ ਹੈ, ਸਰਵਰੇ ਕਾਇਨਾਤ ਦਾ ਮਾਲਕ ਹੈ, ਉਹ ਤੇਰੇ ਕਰਕੇ ਇੱਥੇ ਬੈਠਾ, ਉਹਨੂੰ ਤਾਪ ਚੜ੍ਹਦਾ, ਉਹ ਤੇਰੀਆਂ ਦਵਾਈਆਂ ਤੇ ਬੈਠਾ ਹੈ, ਉਹਦੀਆਂ ਜੁੱਤੀਆਂ ਟੁੱਟਦੀਆਂ ਤੇ ਤੂੰ ਉਹਦੀਆਂ ਗੰਢੇਂਗਾ, ਉਹ ਤੇ ਇਸ ਸ੍ਰਿਸ਼ਟੀ ਦਾ ਮਾਲਕ ਹੈ। ਇੰਨਾ ਕਹਿ ਕੇ ਤੇ ਉਸ ਕੁਟੀਆ ਚੋਂ ਬਾਹਰ ਨਿਕਲ ਜਾਂਦਾ।
ਹਜ਼ਰਤ ਮੂਸਾ ਜੀ ਜਦੋਂ ਜਾਪ ਕਰਦੇ ਸੀ, ਸਿਮਰਨ ਕਰਦੇ ਸੀ ਨਾ, ਉਹਦਾ ਉਹਨਾਂ ਦੀ ਇਕਾਗਰਤਾ ਇੱਕ ਸੈਕਿੰਡ 'ਚ ਬਣ ਜਾਂਦੀ ਸੀ। ਪਰ ਪਤਾ ਨਹੀਂ ਅੱਜ ਕਿਉਂ ਉਹਨਾਂ ਦੀ ਇਕਾਗਰਤਾ ਬਣੀ ਨਹੀਂ। ਸਾਰੀ ਰਾਤ ਲੰਘ ਗਈ, ਹਜ਼ਰਤ ਮੂਸਾ ਜੀ ਦੀ ਇਕਾਗਰਤਾ ਨਾ ਬਣੀ। ਅੱਲਾ ਨੂੰ ਵਾ- ਪੁਕਾਰ ਦਿੱਤੀ ਕਿ ਅੱਲਾ, ਕੀ ਹੋ ਗਿਆ ਅੱਜ ਮੇਰੀ ਇਕਾਗਰਤਾ ਨੂੰ, ਅੱਜ ਮੈਂ ਆਪਣਾ ਮਨ ਕਿਉਂ ਨਹੀਂ ਜੋੜ ਸਕਿਆ? ਆਵਾਜ਼ ਆਈ ਕਿ ਤੂੰ ਅੱਜ ਕਿਸੇ ਜੁੜੇ ਹੋਏ ਨੂੰ ਤੋੜ ਕੇ ਆਇਆ। ਕਹਿੰਦਾ ਹੋ ਸਕਦਾ ਹੈ ਉਹਨੇ ਅਣਜਾਣਪੁਣੇ 'ਚ ਇਹ ਕਹਿ ਦਿੱਤਾ ਕਿ ਤੈਨੂੰ ਤਾਪ ਚੜ੍ਹ ਜਾਏ ਤੇ ਮੈਂ ਦਵਾਈਆਂ ਦੇ ਦਿਆਂਗਾ। ਉਹਨੇ ਇਹ ਕਹਿ ਦਿੱਤਾ ਕਿ ਤੇਰੀ ਜੁੱਤੀ ਟੁੱਟ ਗਈ ਤੇ ਮੈਂ ਗੰਢ ਦਿਆਂਗਾ। ਪਰ ਉਹਦੇ ਇਸ ਭੋਲੇਪਨ ਵਿੱਚ ਉਹਦਾ ਮੇਰੇ ਨਾਲ ਪਿਆਰ ਡੂੰਘਾ ਸੀ, ਜਿਹੜਾ ਤੂੰ ਇੱਕ ਸੈਕਿੰਡ ਦੇ ਵਿੱਚ ਤੋੜ ਕੇ ਆ ਗਿਆ। ਤੇਰਾ ਮਨ ਨਹੀਂ ਜੁੜਨਾ ਕਿਉਂਕਿ ਤੂੰ ਕਿਸੇ ਜੁੜੇ ਹੋਏ ਨੂੰ ਤੋੜ ਕੇ ਆਇਆ। ਸੋ ਸੰਗਤ ਜੀ, ਕੋਸ਼ਿਸ਼ ਕਰਿਆ ਕਰੋ ਆਪਣੇ ਚੁਗਿਰਦੇ ਇੱਕ ਚੰਗੀ ਗੁੱਡ ਵਾਈਬ ਦੇਣ ਦੀ, ਪੋਜ਼ਿਟਿਵ ਗੱਲ ਕਰਨ ਦੀ, ਤਾਂ ਕਿ ਕੋਈ ਟੁੱਟੇ ਨਾ ਪਰਮੇਸ਼ਰ ਤੋਂ। ਹਜ਼ਰਤ ਮੂਸਾ ਜੀ ਵਾਪਸ ਗਏ ਕੁਟੀਆ ਦੇ ਵਿੱਚ, ਉਹ ਤੋਂ ਹੱਥ ਜੋੜ ਕੇ ਮਾਫੀ ਮੰਗੀ, ਹੇ ਅੱਲਾ ਦਿਆ ਬੰਦਿਆ, ਤੂੰ ਤੇ ਮੇਰੇ ਤੋਂ ਵੀ ਜ਼ਿਆਦਾ ਅੱਲਾ ਦੇ ਨੇੜੇ ਹੈ, ਕਿਉਂਕਿ ਤੇਰੇ ਚ ਅੰਦਰ ਕੋਈ ਚਲਾਕੀ ਨਹੀਂ, ਤੇਰੇ ਅੰਦਰ ਸਾਦਗੀ ਹੈ, ਭੋਲਾਪਨ ਹੈ, ਤੇ ਪਰਮੇਸ਼ਰ ਅੱਲਾ ਵਾਹਿਗੁਰੂ ਨੂੰ ਇਹ ਭੋਲਾਪਨ ਨਹੀਂ ਪਸੰਦ ਹੈ। ਸੋ ਸ਼ੇਅਰ ਕਰੋ ਆਪਣੇ ਸਾਰੇ ਸੰਗੀਆਂ ਮਿੱਤਰਾਂ ਦੇ ਨਾਲ, ਫੋਲੋ ਕਰੋ ਸਾਨੂੰ, ਸਬਸਕ੍ਰਾਈਬ ਕਰ ਲਓ। ਇਸੇ ਤਰ੍ਹਾਂ ਆਪਾਂ ਹੋਰ ਵੀ ਅਧਿਆਤਮਿਕਤਾ ਦੀਆਂ ਗੱਲਾਂ, ਗੁਰਬਾਣੀ ਦੀਆਂ ਵਿਚਾਰਾਂ ਕਰਦੇ ਰਵਾਂਗੇ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।